ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਨੰਦ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ, ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਤਾਂ ਬੀਤੇ 2 ਦਿਨਾਂ ਤੋਂ ਪੰਜਾਬ ਪੁਲਿਸ ਚਰਚਾ ਦੇ ਵਿੱਚ ਆਈ ਹੋਈ ਹੈ ਦੇਸ਼ ਭਰ ਦੇ ਅੰਦਰ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਪੁਲਿਸ ਅਤੇ ਚੰਡੀਗੜ੍ਹ ਪੁਲਿਸ ਦਾ ਆਮਣੋ ਸਾਹਮਣਾ ਹੁੰਦਾ ਹੈ ਨਵਨੀਤ ਚਤੁਰਵੇਦੀ ਦੀ ਗ੍ਰਿਫਤਾਰੀ ਨੂੰ ਲੈ ਕੇ। ਉਸ ਤੋਂ ਹੀ ਅਗਲੇ ਦਿਨ ਜਸਟ ਕੁਝ ਘੰਟਿਆਂ ਬਾਅਦ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ DIG ਹਰਚੰਦ ਸਿੰਘ ਭੁੱਲਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ ਚੰਡੀਗੜ੍ਹ ਦੀ ਸੀਬੀਆਈ ਦੀ ਟੀਮ ਦੇ ਵੱਲੋਂ, ਜਿਸ ਤੋਂ ਬਾਅਦ ਉਹਨਾਂ ਦੇ ਘਰ ਤੇ ਕਈ ਘੰਟਿਆਂ ਤੱਕ, 9 ਘੰਟੇ ਤੱਕ ਰੇਡ ਕੀਤੀ ਜਾਂਦੀ ਹੈ। 7.5 ਕਰੋੜ ਰੁਪਏ ਕੈਸ਼ ਮਿਲਦਾ ਹੈ, 2.5 ਕਿਲੋ ਸੋਨਾ ਮਿਲਦਾ ਹੈ, ਆਡੀ ਦੀਆਂ ਚਾਬੀਆਂ ਮਿਲਦੀਆਂ ਨੇ, ਹੋਰ ਕਈ ਕੁਝ ਸਮਾਨ ਜਿਹੜਾ ਇਹ ਬਰਾਮਦ ਕੀਤਾ ਗਿਆ ਹੈ। ਜਿਸ ਤੋਂ ਬਾਅਦ ਅੱਜ ਸੀਬੀਆਈ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਅਦਾਲਤ ਨੇ ਰਿਸ਼ਵਤ ਮਾਮਲੇ ਦੇ ਵਿੱਚ ਫੜੇ DIG ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਸਿੱਧਾ ਭੇਜ ਦਿੱਤਾ। ਦੱਸ ਦਈਏ ਕਿ ਸੀਬੀਆਈ ਨੇ ਵੀਰਵਾਰ ਦੁਪਹਿਰ ਨੂੰ DIG ਹਰਚੰਦ ਸਿੰਘ ਭੁੱਲਰ ਨੂੰ ਰਿਸ਼ਵਤਖੋਰੀ ਦੇ ਇੱਕ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ। ਮੌਕੇ ਤੇ ਜਾਣਕਾਰੀ ਅਨੁਸਾਰ ਅੱਜ ਜਦੋਂ DIG ਨੂੰ ਅਦਾਲਤ ਦੇ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਤੇ ਸਵਾਲਾਂ ਦੇ ਸੰਖੇਪ ਬਿਆਨ ਦਿੰਦਿਆਂ ਸਿਰਫ ਇੰਨਾ ਹੀ ਕਿਹਾ ਕਿ ਸਾਰੇ ਪੱਖ ਰੱਖਾਂਗਾ, ਕੋਰਟ ਪੂਰਾ ਇਨਸਾਫ ਕਰੇਗੀ। ਤਾਂ ਮੁਲਜ਼ਮ ਧਿਰ ਦੇ ਵੱਲੋਂ ਅੱਜ ਪੱਖ ਜਿਹੜਾ ਹੈ ਰੱਖਣ ਦੇ ਲਈ ਹਾਜ਼ਰ ਹੋਏ ਵਕੀਲਾਂ ਨੇ ਦਾਅਵਾ ਕੀਤਾ ਹੈ ਕਿ ਸੀਬੀਆਈ ਨੇ ਖੁਦ ਅਦਾਲਤ ਦੇ ਵਿੱਚ ਨਿਆਇਕ ਹਿਰਾਸਤ ਦੀ ਮੰਗ ਕੀਤੀ ਹੈ, ਰਿਮਾਂਡ ਨਹੀਂ ਲਿਆ ਗਿਆ। ਇਹ ਬਹੁਤ ਜ਼ਿਆਦਾ ਸਵਾਲ ਖੜਾ ਹੋ ਰਿਹਾ ਹੈ, ਜਿਸ ਤੇ ਅਦਾਲਤ ਨੇ ਹੁਣ 1 ਨਵੰਬਰ ਨੂੰ ਮਾਮਲੇ ਦੀ ਸੁਣਵਾਈ ਰੱਖ ਦਿੱਤੀ ਹੈ ਕਿ ਅਗਲੀ ਆਉਣ ਵਾਲੀ 1 ਨਵੰਬਰ ਨੂੰ ਮਾਮਲੇ ਤੇ ਸੁਣਵਾਈ ਹੋਏਗੀ। 14 ਦਿਨਾਂ ਦੀ ਨਿਆਇਕ ਹਿਰਾਸਤ ਤੇ ਭੇਜ ਦਿੱਤੇ ਗਏ ਨੇ DIG ਹਰਚੰਦ ਸਿੰਘ ਭੁੱਲਰ, ਜਿਨ੍ਹਾਂ ਦੇ ਪਿਤਾ ਸਾਬਕਾ ਡੀਜੀਪੀ ਪੰਜਾਬ ਰਹਿ ਚੁੱਕੇ ਨੇ। ਤਾਂ ਸੀਬੀਆਈ ਦੇ ਵੱਲੋਂ DIG ਨੂੰ 11 ਵਜੇ ਦਫ਼ਤਰ ਦੇ ਵਿੱਚੋਂ ਲਿਜਾਇਆ ਗਿਆ, ਜਦਕਿ ਗ੍ਰਿਫਤਾਰੀ 8 ਵਜੇ ਦੀ ਵਿਖਾਈ ਗਈ ਸੀ, ਜਿਸ ਬਾਰੇ ਇਸ ਦੌਰਾਨ ਕੀ ਪੁੱਛਗਿੱਛ ਕੀਤੀ ਗਈ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀਬੀਆਈ ਦੇ ਵੱਲੋਂ, ਨਾ ਪ੍ਰੈਸ ਨੋਟ ਕੋਈ ਜਾਰੀ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਦੇ DIG ਨੂੰ ਦਿੱਲੀ ਅਤੇ ਚੰਡੀਗੜ੍ਹ ਤੋਂ ਆਈ ਸੀਬੀਆਈ ਦੀ ਲਗਭਗ 52 ਲੋਕਾਂ ਦੀ ਟੀਮ ਨੇ ਟਰੈਪ ਲਗਾ ਕੇ ਰਿਸ਼ਵਤ ਦੇ ਮਾਮਲੇ ਦੇ ਵਿੱਚ ਰੰਗੇ ਹੱਥੀਂ ਫੜਿਆ ਸੀ, ਜਿਸ ਤੋਂ ਬਾਅਦ DIG ਦੇ ਮੋਹਾਲੀ ਦਫ਼ਤਰ ਅਤੇ ਸੈਕਟਰ 40 ਚੰਡੀਗੜ੍ਹ ਸਥਿਤ ਬੰਗਲੇ ਦੀ ਤਲਾਸ਼ੀ ਲਈ ਗਈ। ਸੂਤਰਾਂ ਅਨੁਸਾਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਬੰਗਲੇ ਦੇ ਵਿੱਚ 7.5 ਕਰੋੜ ਰੁਪਏ ਨਕਦੀ ਮਿਲੀ ਵੱਖ-ਵੱਖ ਟਿਕਾਣਿਆਂ ਤੋਂ। 3 ਬੈਗ, 2 ਬਰੀਫ ਕੇਸਾਂ ਦੇ ਵਿੱਚ ਕੈਸ਼ ਪਿਆ ਹੋਇਆ ਸੀ, ਸਾਰਾ ਕੈਸ਼ ਸੀ। 3 ਨੋਟ ਗਿਣਨ ਵਾਲੀ ਮਸ਼ੀਨਾਂ ਮੌਕੇ ਤੇ ਮੰਗਾਈਆਂ ਗਈਆਂ। ਇਸ ਤੋਂ ਇਲਾਵਾ ਜਿਹੜੇ ਇਹ 2.5 ਕਿਲੋ ਸੋਨਾ ਹੈ, ਲਗਜ਼ਰੀ ਘੜੀਆਂ, ਵਿਦੇਸ਼ੀ ਸ਼ਰਾਬਾਂ, ਰਿਵਾਲਵਰ। ਸੀਬੀਆਈ ਨੂੰ DIG ਦੀਆਂ 15 ਜਾਇਦਾਦਾਂ ਅਤੇ ਲਗਜ਼ਰੀ ਵਾਹਨਾਂ ਦੇ ਨਾਲ ਸੰਬੰਧਿਤ ਦਸਤਾਵੇਜ਼ ਵੀ ਮਿਲੇ, ਜਿਹੜੇ ਤੁਹਾਨੂੰ ਦੱਸ ਦਿੰਦੇ ਆ ਕਿ ਅਲੱਗ-ਅਲੱਗ ਤਰੀਕੇ ਦੇ ਨਾਲ ਵੱਖਰੀ ਲਗਜ਼ਰੀ ਗੱਡੀਆਂ ਸੀ, ਵੱਖ-ਵੱਖ ਤਰੀਕੇ ਦੀਆਂ ਮਹਿੰਗੀਆਂ ਗੱਡੀਆਂ, ਉਹਨਾਂ ਦੀਆਂ ਚਾਬੀਆਂ ਵੀ ਮਿਲੀਆਂ ਨੇ। ਤਾਂ ਹੁਣ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ ਨੇ DIG। ਪਰ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਰਿਮਾਂਡ ਕਿਉਂ ਨਹੀਂ ਮੰਗੀ ਗਈ? ਕੀ ਇੱਕ ਰਾਤ ਦੇ ਵਿੱਚ ਸਾਰੀ ਪੁੱਛਗਿੱਛ ਹੋ ਗਈ? ਕੀ ਇੱਕ ਰਾਤ ਦੇ ਵਿੱਚ ਹੀ ਸਾਰਾ ਕੁਝ DIG ਭੁੱਲਰ ਦੇ ਨਾਲ ਸੰਬੰਧਿਤ ਜਿੰਨਾ ਵੀ ਰਿਸ਼ਵਤਖੋਰੀ ਦਾ ਇਹ ਪੈਸਾ ਕਥਿਤ ਦੱਸਿਆ ਜਾ ਰਿਹਾ ਹੈ, ਕਿ ਇਹ ਇੱਕੋ ਰਾਤ ਦੇ ਵਿੱਚ ਸਾਰੀ ਛਾਣਬੀਨ ਪੂਰੀ ਹੋ ਗਈ ਜਿਹੜੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ? ਇਸ ਤੇ ਸਵਾਲ ਖੜੇ ਹੋ ਰਹੇ ਨੇ, ਇਸ ਤੇ ਅੱਜ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਕੀ ਬਿਆਨ ਸਾਹਮਣੇ ਆਏ ਨੇ ਅੱਜ ਸੁਣਾਉਣੇ ਆ ਤੁਹਾਨੂੰ ਪੇਸ਼ੀ ਤੋਂ ਬਾਅਦ।
11 ਵਜੇ ਆਫਿਸ ਤੋਂ ਲੈ ਗਏ ਨੇ ਅਰੈਸਟ ਸ਼ੋਅ ਕੀਤੀ ਹੈ 8 ਵਜੇ ਰਾਤ ਦੀ।
11 ਵਜੇ ਆਫਿਸ ਤੋਂ ਲੈ ਕੇ ਰਾਤ 8 ਵਜੇ ਦੀ।
11 ਵਜੇ ਤੋਂ ਲੈ ਕੇ 8 ਵਜੇ ਦਾ ਮੀਮੋ, ਅਰੈਸਟ ਮੀਮੋ 'ਚ ਕੋਈ ਜ਼ਿਕਰ ਨਹੀਂ ਕੀ ਕੀਤਾ, ਕੀ ਪੁੱਛਗਿੱਛ ਕੀਤੀ। ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ। ਆਨਰੇਬਲ ਕੋਰਟ ਨੇ 31st of this October date fix ਕੀਤੀ ਹੈ for next appearance. Now he has been sent to judicial custody.
Dhanoa ਸਾਹਿਬ, ਕੱਲ ਜਿਹੜੀ ਰਿਕਵਰੀ ਹੋਈ ਹੈ, ਰਿਕਵਰੀ ਨੂੰ ਲੈ ਕੇ ਜਿਹੜੀ ਸੀਬੀਆਈ ਨੇ ਕਿਹਾ ਕਿ ਕਰੋੜ ਹੋਰ ਕਈ ਰਿਕਵਰੀ
ਰਿਕਵਰੀ ਚ ਕਿਆ
Sir, they have asked for directly JC.
ਠੀਕ ਹੈ।
ਵੇਖੋ, DIG ਨੂੰ ਮੈਂ ਦੇਖ ਰਿਹਾ ਸੀਗਾ ਕਿ ਸੀਬੀਆਈ ਨੇ ਫੜਿਆ। ਸਾਡੀ ਸਰਕਾਰ ਜਿਹੜੀ ਪਹਿਲੇ ਦਿਨ ਤੋਂ, ਅਸੀਂ ਤਾਂ ਕਰਪਸ਼ਨ ਦੇ ਸਰ ਬਹੁਤ ਖਿਲਾਫ ਹੈ। ਅਸੀਂ ਕਰਪਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਭਾਵੇਂ ਕੋਈ ਸਾਡਾ ਐਮਐਲਏ ਆ, ਭਾਵੇਂ ਕੋਈ ਅਫਸਰ ਆ, ਭਾਵੇਂ ਕੋਈ ਵੀ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਜੇ ਤੱਕ ਕਰਪਸ਼ਨ ਤੇ ਕਿਸੇ ਨੂੰ ਨਾ ਮਾਫ ਕੀਤਾ। ਪਰ ਇਹ ਕੇਸ ਕਿਉਂਕਿ ਸੀਬੀਆਈ ਕੋਲ ਆ, ਜਦੋਂ ਸਾਡੀ ਸਰਕਾਰ ਕੋਲ ਆਊਗਾ ਤੇ ਲਾਜ਼ਮੀ ਸਰਕਾਰ ਵੀ ਸਾਡੀ ਜੇ ਉਹਨਾਂ ਕੋਲ ਮਦਦ ਚਾਹੀਦੀ ਹੋਊਗੀ, ਜਦੋਂ ਤੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕਰਪਸ਼ਨ ਦੇ ਖਿਲਾਫ ਆ ਬਈ। ਬੰਦਾ ਭਾਵੇਂ ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕਰਪਸ਼ਨ ਨਹੀਂ ਹੋਣ ਦੇਣੀ ਭਾਵੇਂ ਜੋ ਮਰਜ਼ੀ ਹੋਵੇ।
ਤਰੀਕੇ ਦੇ ਨਾਲ DIG Harcharan Singh Bhullar ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਮੂੰਹ ਤੇ ਰੁਮਾਲ ਉਹਨਾਂ ਨੇ ਬੰਨਿਆ ਹੋਇਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਉਸ ਤੋਂ ਬਾਅਦ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਇੱਕ ਸ਼ਬਦ ਕਿਹਾ ਹੈ ਕਿ ਮੈਂ ਕੋਰਟ ਦੇ ਵਿੱਚ ਸਾਰੇ ਪੱਖ ਰੱਖਾਂਗਾ। ਹੋ ਸਕਦਾ ਹੈ ਕਿ ਫਸਾਇਆ ਜਾ ਰਿਹਾ ਹੋਵੇ, ਅਸੀਂ ਕੋਈ ਵੀ ਅਧਿਕਾਰਤ ਕੋਈ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ, ਪਰ ਉਹਨਾਂ ਨੇ ਇਹ ਬਿਆਨ ਜ਼ਰੂਰ ਦਿੱਤਾ ਹੈ ਕਿ ਮੈਂ ਆਪਣੇ ਸਾਰੇ ਪੱਖ ਰੱਖਾਂਗਾ। ਤੇ 52 ਬੰਦਿਆਂ ਦੀ ਟੀਮ, ਸੀਬੀਆਈ ਦੇ ਆਫੀਸਰਸ ਦੀ ਟੀਮ ਆਈ ਹੈ ਦਿੱਲੀ ਤੋਂ, ਤਾਂ ਕੀ ਕਨੈਕਸ਼ਨ ਹੈ? ਉਸ ਤੋਂ ਇੱਕ ਦਿਨ ਪਹਿਲਾਂ ਨਵਨੀਤ ਚਤੁਰਵੇਦੀ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਜਿਹੜਾ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਭਿੜੰਤ ਹੁੰਦੀ ਹੈ, ਤਾਂ ਕੀ ਉਸ ਟਸਲ ਦਾ ਨਤੀਜਾ ਤਾਂ ਨਹੀਂ? ਇਸ ਦੇ ਵੱਲ ਵੀ ਚਰਚਾ ਕਰਾਂਗੇ, ਆਮ ਆਦਮੀ ਪਾਰਟੀ ਤੋਂ ਵੀ ਸਵਾਲ ਜਵਾਬ ਕਰਾਂਗੇ, ਉਸ ਦੇ ਨਾਲ ਹੀ ਕਾਂਗਰਸ ਤੋਂ ਵੀ ਸਵਾਲ ਜਵਾਬ ਕਰਾਂਗੇ ਤੇ ਸਾਡੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਜੋ ਰਿਟਾਇਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਤਾਂ ਮੈਂ ਆਪਣੇ ਸਭ ਤੋਂ ਪਹਿਲਾਂ ਸਾਰੇ ਗੈਸਟ ਦਾ ਸਵਾਗਤ ਕਰ ਲੈਣਾ। ਐਲਐਨ ਰਾਓ ਜੀ ਨੇ, ਸਾਬਕਾ ਆਈਪੀਐਸ ਅਧਿਕਾਰੀ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਇਸੇ ਦੇ ਨਾਲ ਰਿਪਨਦੀਪ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ ਵੀ ਮੈਂ। ਨਵੀਨ ਸਬਰਵਾਲ ਕਾਂਗਰਸ ਦੇ ਬੁਲਾਰੇ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾ ਸਵਾਲ ਮੇਰਾ ਕਾਂਗਰਸ ਨੂੰ ਹੋਏਗਾ ਕਿ ਕਾਂਗਰਸ DIG ਭੁੱਲਰ ਦੀ ਇਸ ਗ੍ਰਿਫਤਾਰੀ ਨੂੰ ਕਿਵੇਂ ਦੇਖਦੀ ਹੈ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਭ੍ਰਿਸ਼ਟਾਚਾਰ ਦੇ ਬਿਲਕੁਲ ਖਿਲਾਫ ਹਾਂ, ਪਰ ਗ੍ਰਿਫਤਾਰੀ ਤਾਂ ਸੀਬੀਆਈ ਦੇ ਵੱਲੋਂ ਕੀਤੀ ਗਈ ਹੈ।
ਜੀ
ਨਵੀਨ ਜੀ,
ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਆਪਾਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਸੀ ਔਰ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਦੀ ਗੱਲ ਕਰਦੇ ਸੀ, ਉਹ ਸਾਬਿਤ ਹੋ ਗਈ ਕਿ ਪੰਜਾਬ ਦੇ ਅੰਦਰ ਕਰਪਸ਼ਨ ਬਹੁਤ ਜੜ੍ਹਾਂ ਤੱਕ ਆ ਗਈ।
ਹੂੰ ਹੂੰ
ਆਮ ਆਦਮੀ ਪਾਰਟੀ ਦੇ ਕਈ ਐਮਐਲਏ ਤੇ ਕਰਪਸ਼ਨ ਚਾਰਜਿਸ ਪਹਿਲੇ ਹੀ ਲੱਗ ਚੁੱਕੇ ਹਨ।
ਹੂੰ ਹੂੰ
ਹੁਣ DIG level ਦਾ ਬੰਦਾ, ਉਹਦੇ ਤੇ ਵੀ ਇਹ ਕਰਪਸ਼ਨ ਚਾਰਜਿਸ ਆ ਗਏ।
ਹੂੰ
ਕਾਰਨ ਹੈ ਕਿ ਜਿਹੜੇ ਇਹ ਕਹਿੰਦੇ ਕਿ ਅਸੀਂ ਜ਼ੀਰੋ ਟੋਲਰੈਂਸ ਹੈ ਅਗੇਂਸਟ ਕਰਪਸ਼ਨ, ਤੁਸੀਂ ਇਹ ਦੇਖੋ, ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਹੈ ਉਹ ਪੰਜਾਬ ਪੁਲਿਸ ਦੇ ਵਿਜੀਲੈਂਸ ਡਿਪਾਰਟਮੈਂਟ ਕੋਲ ਕਿਉਂ ਨਹੀਂ ਗਿਆ?
ਹੂੰ ਹੂੰ
ਸ਼ਾਇਦ ਉਹਨੂੰ ਉਮੀਦ ਸੀ ਕਿ ਮੈਨੂੰ ਸ਼ਾਇਦ ਇੱਥੇ ਨਿਆਂ ਨਹੀਂ ਮਿਲੇਗਾ, ਇਸ ਵਾਸਤੇ ਸੈਂਟਰਲ ਏਜੰਸੀ ਸੀਬੀਆਈ ਕੋਲ ਗਿਆ ਵੀ ਸ਼ਾਇਦ ਮੈਨੂੰ ਇੱਥੇ ਨਿਆਂ ਮਿਲ ਜਾਏ।
ਹੂੰ
ਤੇ ਜਿਹੜੀ ਇਹ ਗੱਲ ਕਰਦੇ ਵੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਉਹ ਪ੍ਰੂਵ ਹੁੰਦੀ ਹੈ ਕਿ ਇਸ ਲੈਵਲ ਤੇ ਜਿਹੜਾ ਅਫਸਰ ਹੈ ਵੀ ਉਹਦੇ ਖਿਲਾਫ ਕਹਿੰਦੇ ਸੈਂਟਰ ਸਰਕਾਰ ਸੀਬੀਆਈ ਦੀ ਤਰਫੋਂ ਕਾਰਵਾਈ ਹੋਈ ਹੈ।
ਹੂੰ ਹੂੰ
ਕਿਉਂਕਿ ਜਿਹੜੀ ਗੱਲ ਹੁੰਦੀ ਹੈ ਵੀ ਅਫਸਰਸ਼ਾਹੀ ਦੇ ਅੰਦਰ ਸੀ zero tolerance against corruption ਹੈ, ਕਲੀਅਰ ਪ੍ਰੂਵ ਹੁੰਦੀ ਹੈ ਕਿ ਐਵੇਂ ਪੰਜਾਬ ਦੇ ਅੰਦਰ ਕੁਝ ਨਹੀਂ।
ਹੂੰ
ਪੰਜਾਬ ਦੇ ਅੰਦਰ ਬਲਕਿ ਅਸੀਂ ਇਹ ਚੀਜ਼ਾਂ ਦੇਖੀਆਂ ਕਿ ਕੁਝ ਦਿਨਾਂ ਤੋਂ ਕਰਪਸ਼ਨ ਬਹੁਤ ਜ਼ਿਆਦਾ ਵੱਡੇ ਪੈਮਾਨੇ ਤੇ ਹੈ।
ਹੂੰ
ਤੁਸੀਂ ਕਿਸੇ ਵੀ ਲੈਵਲ ਤੇ ਜਿੱਥੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਕਿ ਅਸੀਂ ਜ਼ੀਰੋ ਕਰਦੀ, ਚਾਹੇ ਉਹ ਤਹਿਸੀਲਾਂ ਨੇ ਜਾਂ ਕਿੱਥੇ ਵੀ ਹੈ, ਉੱਥੇ ਕਰਪਸ਼ਨ ਦਾ ਪੈਮਾਨਾ ਬਹੁਤ ਵੱਧ ਗਿਆ, ਬਲਕਿ ਕਰਪਸ਼ਨ ਦੇ ਪ੍ਰਾਈਸਿਸ ਵੀ ਹੋਰ ਵੱਧ ਗਏ।
ਹੂੰ
ਆਮ ਆਦਮੀ ਪਾਰਟੀ ਦੇ ਕਿੰਨੇ ਲੀਡਰਸ ਦੇ ਉੱਤੇ ਕਰਪਸ਼ਨ ਦੇ ਚਾਰਜਿਸ ਹੈਗੇ। ਹੁਣੇ ਆਪਣਾ ਬਾਜਵਾ ਸਾਹਿਬ
ਨਵੀਨ ਜੀ, DIG ਭੁੱਲਰ ਕਾਫੀ ਜ਼ਿਆਦਾ ਫੇਮਸ ਸੀ, ਉਹਨਾਂ ਨੇ ਕਈ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਵੀ ਪਾਰਟ ਲਿਆ ਤੇ ਕਾਫੀ ਜ਼ਿਆਦਾ ਮੋਹਾਲੀ ਦੀ ਗੱਲ ਕਰੀਏ ਤਾਂ ਠੱਲ ਪਾਈ ਨਸ਼ਿਆਂ ਤੇ, ਕਾਫੀ ਜ਼ਿਆਦਾ ਇਮਾਨਦਾਰ ਵੀ ਦੱਸੇ ਜਾਂਦੇ ਸੀ। ਤਾਂ ਇੱਕਦਮ ਤੁਹਾਨੂੰ ਕੀ ਲੱਗਦਾ ਹੈ, ਅਜਿਹਾ ਕੀ ਹੋਇਆ ਕਿ ਉਹ ਪੀਪੀਐਸ ਤੋਂ ਸਭ ਤੋਂ ਪਹਿਲਾਂ 2023 ਦੇ ਵਿੱਚ ਆਈਪੀਐਸ ਬਣ ਜਾਂਦੇ ਨੇ, DIG ਰੈਂਕ ਤੇ ਅਪਡੇਟ ਕਰ ਦਿੱਤਾ ਗਿਆ ਉਹਨਾਂ ਨੂੰ, ਤੇ ਉਸ ਤੋਂ ਬਾਅਦ ਇੰਨਾ ਜ਼ਿਆਦਾ ਰਿਸ਼ਵਤ ਦਾ ਜਿਹੜਾ ਪੈਸਾ ਉਹਨਾਂ ਦੇ ਕੋਲੋਂ ਨਿਕਲਿਆ ਹੈ ਬੈਗਾਂ ਦੇ ਵਿੱਚ ਭਰ ਭਰ ਕੇ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕੀ ਇਹ ਸਿਰਫ ਪ੍ਰਮੋਸ਼ਨ ਜਿਹੜੀ ਹੋਈ ਸੀ ਰਿਸ਼ਵਤ ਦੇ ਲਈ ਹੋਈ ਸੀ? ਇਹ ਸਵਾਲ ਖੜੇ ਹੋ ਰਹੇ ਨੇ।
ਜੀ, ਮੇਰੇ ਨਾਲ ਹੀ ਹੈ ਨਾ ਸਵਾਲ ਤੁਹਾਡਾ?
ਜੀ ਜੀ, ਬਿਲਕੁਲ ਬਿਲਕੁਲ ਨਵੀਨ ਜੀ।
ਹਾਂਜੀ, ਹੁਣ ਮੈਂ ਤੁਹਾਨੂੰ ਪਹਿਲੇ ਗੱਲ ਕਰਨਾ ਚਾਹੁੰਦਾ, ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਇੱਕ ਐਲੀਗੇਸ਼ਨ ਕੀਤਾ ਸੀ ਆਪਣਾ ਵਿਧਾਨ ਸਭਾ 'ਚ, ਜਿਹੜਾ ਉਹਨਾਂ ਦੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਦੇ ਉੱਤੇ ਸੀ, ਉਹਦੀ ਕੋਈ ਸਪਸ਼ਟੀਕਰਨ ਅੱਜ ਤੱਕ ਨਹੀਂ ਆਇਆ।
ਹੂੰ ਹੂੰ ਹੂੰ
ਜਾਂ ਤੇ ਉਹਨੂੰ ਝੁਠਲਾਇਆ ਜਾਂਦਾ ਜਾਂ ਉਹਦਾ ਜਵਾਬ ਦਿੱਤਾ ਜਾਂਦਾ। ਉਹਨਾਂ ਨੇ ਜਿਹੜਾ ਆਪਣਾ ਡਿਸਟਿਲਰੀਜ਼ ਬਾਰੇ ਬੋਲਿਆ, ਤੇ ਕਹਿਣ ਦਾ ਮਤਲਬ ਹੈ ਕਿ ਟੋਲਰੈਂਸ, ਜ਼ੀਰੋ ਟੋਲਰੈਂਸ ਜਿਹੜੀ ਇਹ ਗੱਲ ਕਰਦੇ, ਐਵੇਂ ਦੀ ਕੋਈ ਚੀਜ਼ ਹੈ ਨਹੀਂ।
ਹੂੰ
ਬਾਕੀ ਰਹਿ ਗਈ ਗੱਲ ਤੁਸੀਂ ਕਰਪਸ਼ਨ ਦੀ, ਜੇ ਉਹ ਹੁਣ DIG ਸਾਹਿਬ ਉਸ ਚੀਜ਼ ਤੋਂ ਕਹਿ ਰਹੇ ਹੈ ਕਿ ਮੈਨੂੰ ਕਿਤੇ ਟਰੈਪ ਕੀਤਾ ਗਿਆ, ਬਟ ਇਹ ਟਰੈਪ ਕੀਤਾ ਗਿਆ ਤਾਂ ਵੀ ਉਹਨਾਂ ਦੇ ਘਰੋਂ ਜਿਹੜੀ ਕੋਈ ਇੰਨੀ ਕੋਈ ਬਰਾਮਦਗੀ ਹੋਈ ਹੈ ਇੱਕ ਆਈਪੀਐਸ ਦੇ ਅਫਸਰੋਂ, ਉਹ ਵੀ ਕਾਫੀ ਕੁਝ ਗੱਲ ਕਹਿੰਦੀ ਵੀ there is no There is no thing ਜਾਂ there is nothing ਕਿ ਉਹ ਗੱਲ ਜਿਹੜੀ ਗੱਲ ਕਹਿੰਦੇ ਵੀ।
ਹੂੰ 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 ਕਾਂਗਰਸ ਨੂੰ ਲੱਗਦਾ ਹੈ ਜਿਹੜੀ ਕਾਰਵਾਈ ਹੋਈ ਹੈ ਇੱਕਦਮ ਠੀਕ ਹੈ, ਕਿਉਂਕਿ ਸੀਬੀਆਈ ਜਿਹੜੀ ਕੇਂਦਰ ਏਜੰਸੀਆਂ ਹੋਰ ਨੇ ਉਹਨਾਂ ਤੇ ਆਮ ਆਦਮੀ ਪਾਰਟੀ ਪਹਿਲਾਂ ਵੀ ਇਲਜ਼ਾਮ ਲਗਾਉਂਦੀ ਆ ਰਹੀ ਹੈ ਕਿ ਜਾਣਬੁੱਝ ਕੇ ਫਸਾਇਆ ਜਾਂਦਾ ਹੈ।
ਠੀਕ ਹੈ, ਨਹੀਂ,
ਇਸ ਤਰੀਕੇ ਦੇ ਇਲਜ਼ਾਮ ਲੱਗਦੇ ਨੇ, ਚਾਹੇ ਉਹ ਕੇਜਰੀਵਾਲ ਦੀ ਗ੍ਰਿਫਤਾਰੀ ਵੇਲੇ ਹੋਵੇ, ਚਾਹੇ ਹੋਰ ਵੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਨੇਤਾ ਨੇ ਉਸ ਵੇਲੇ ਅਜਿਹੇ ਇਲਜ਼ਾਮ ਲੱਗਦੇ ਨੇ।
ਮੈਂ ਇਹਦੇ ਵਿੱਚ ਇਹ ਗੱਲ ਕਹਿਣਾ ਚਾਹੁੰਦਾ, ਦੇਖੋ ਇਹ ਤਫਤੀਸ਼ ਦਾ ਮਾਮਲਾ ਹੈ, ਉਹਨਾਂ ਨੇ ਕਿਹਾ ਕਿ ਮੇਰੇ ਅਗੇਂਸਟ ਕੁਝ ਪਲਾਂਟ ਕੀਤਾ ਗਿਆ।
ਹੂੰ
ਬਾਕੀ ਇਹ ਗੱਲ ਮੇਰੇ ਤੇ ਸਿੱਧੀ ਗੱਲ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਕਿ ਸਾਡੇ ਤੇ ਕਰਪਸ਼ਨ ਨਹੀਂ ਹੈ ਪੰਜਾਬ ਦੇ ਅੰਦਰ, ਜਿਹੜਾ ਰੰਗਲਾ ਪੰਜਾਬ ਹੈ, ਕਰਪਸ਼ਨ ਫ੍ਰੀ ਪੰਜਾਬ ਹੈ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਕਰਪਸ਼ਨ ਦਾ ਪੈਮਾਨਾ ਬਹੁਤ ਜ਼ਿਆਦਾ ਵਧਿਆ।
ਠੀਕ ਹੈ, ਚਲੋ ਜਵਾਬ ਲੈ ਲੈਂਦੇ ਹਾਂ। ਰਿਪਨਦੀਪ ਜੀ ਜੁੜੇ ਹੋਏ ਨੇ। ਰਿਪਨ ਜੀ, ਜਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਨੱਕ ਥੱਲੇ ਇਹ ਸਭ ਕੁਝ ਹੋ ਰਿਹਾ ਸੀ, ਜਿਹਨੇ ਸ਼ਿਕਾਇਤ ਕੀਤੀ ਉਹ ਵਿਜੀਲੈਂਸ ਕੋਲ ਨਹੀਂ ਗਿਆ, ਉਹ ਪੰਜਾਬ ਪੁਲਿਸ ਦੇ ਕੋਲ ਨਹੀਂ ਗਿਆ, ਉਹ ਸਿੱਧਾ ਈਡੀ ਕੋਲ ਪਹੁੰਚਿਆ। ਕਿਉਂ? ਕਿਉਂਕਿ ਕੀ ਪਤਾ ਉਸ ਦੀ ਸੁਣਵਾਈ ਨਾ ਹੋ ਰਹੀ ਹੋਵੇ। ਕਾਂਗਰਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਰਿਸ਼ਵਤਖੋਰੀ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਖਤਮ ਕੀਤੀ ਜਾ ਰਹੀ ਹੈ, ਪਰ ਨਹੀਂ, ਸਗੋਂ ਹੋਰ ਵੱਧ ਰਹੀ ਹੈ, ਕਿਉਂਕਿ 7 ਕਰੋੜ 7.5 ਕਰੋੜ ਰੁਪਏ ਕੈਸ਼ ਕਿਸੇ ਦੇ DIG level ਦੇ ਘਰ ਤੋਂ ਮਿਲਣਾ, ਕੀ ਪਤਾ ਉਸ ਤੋਂ ਪਹਿਲਾਂ ਕਿੰਨੀ ਵਾਰ ਪੈਸੇ ਲਏ ਗਏ ਹੋਣ। ਮੈਂ ਇਹ ਪੁਸ਼ਟੀ ਨਹੀਂ ਕਰਦਾ ਕਿ ਉਹਨਾਂ ਨੇ ਜੁਰਮ ਕੀਤਾ ਹੈ, ਇਲਜ਼ਾਮ ਵੀ ਹੋ ਸਕਦੇ ਨੇ, ਫਸਾਇਆ ਵੀ ਜਾ ਸਕਦਾ ਹੈ। ਤੁਹਾਡਾ ਕੀ ਬਿਆਨ ਹੈ ਇਸ ਤੇ ਰਿਪਨ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਤੁਹਾਨੂੰ ਪਹਿਲਾਂ ਜੀ ਤੇ ਸਾਰੇ ਪੈਨਲਿਸਟ ਨੂੰ।
ਸਤਿ ਸ਼੍ਰੀ ਅਕਾਲ।
ਜੀ ਮੇਰੇ ਕੋਲੇ ਕੁਐਸਚਨਸ ਆ ਗਏ ਜੀ। ਦੇਖੋ, ਜਿਹੜੀ ਗੱਲ ਕਰਨ ਵਾਲੀ ਹੈ, ਸਾਡੀ ਆਮ ਆਦਮੀ ਪਾਰਟੀ ਬਾਰੇ ਗੱਲਾਂ ਕੀਤੀਆਂ ਮਤਲਬ ਪੈਨਲਿਸਟ ਨੇ, ਉਹਦੇ ਵਿੱਚ ਮੈਂ ਦੇਖ ਸਾਡੀ ਜਿਹੜੀ ਪਾਰਟੀ ਹੈ ਜੀ, ਉਹਦਾ ਮੁੱਖ ਏਜੰਡਾ ਹੀ ਇਹ ਸੀ ਕਿ ਜਿਹੜੀ ਕਰਪਸ਼ਨ ਸੀ ਉਹ ਪ੍ਰੈਵਲੈਂਟ ਹੋ ਚੁੱਕੀ ਸੀ ਸਾਰੇ ਇੰਡੀਆ ਦੇ ਵਿੱਚ, ਜਿੱਥੋਂ ਸਾਡਾ ਮੇਨ ਜਿਹੜੀ ਪਾਰਟੀ ਦਾ ਜਿਹੜਾ ਸਾਡਾ ਮੁੱਢ ਬੰਨਿਆ ਜੀ।
ਹੂੰ ਹੂੰ ਹੂੰ
ਤਾਂ 2011 ਦੇ ਵਿੱਚੋਂ ਐਂਟੀ ਕਰਪਸ਼ਨ ਤੋਂ ਤੰਗ ਹੋ ਕੇ ਸਾਡੇ ਕੇਜਰੀਵਾਲ ਸਾਹਿਬ IRS ਸੀ, ਬਿਊਰੋਕਰੈਟ ਸੀ, ਉਹ ਸਾਰੇ ਉਹਨਾਂ ਨੂੰ ਸਾਰਾ ਪਤਾ ਸੀ ਕਿ ਕਿਵੇਂ ਸਿਸਟਮ ਜਿਹੜਾ ਹੈਗਾ ਉਹ ਅਪਸੈਟ ਹੋ ਰਿਹਾ, ਤੇ ਸਾਡੀ ਪਾਰਟੀ ਇੱਕ ਐਂਟੀ ਕਰਪਸ਼ਨ ਜਿਹੜੀ ਮੂਵਮੈਂਟ ਆ, ਉਹਦੇ ਵਿੱਚੋਂ ਸਾਡੀ ਪਾਰਟੀ ਨਿਕਲੀ।
ਹੂੰ ਹੂੰ ਹੂੰ
ਸਾਡਾ ਮੇਨ ਏਜੰਡਾ ਸੀ ਕਿ ਜਿਹੜਾ ਅਸੀਂ ਜਿਹੜੀ ਕਰਪਸ਼ਨ ਫ੍ਰੀ ਕਰਨਾ, ਤੇ ਅਸੀਂ ਹੁਣੀ ਪੈਨਲਿਸਟ ਕਹਿ ਰਹੇ ਸੀਗੇ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਕਰਪਸ਼ਨ ਫ੍ਰੀ ਹੋ ਗਿਆ।
ਹੂੰ
ਦੇਖੋ ਜੀ, ਕਰਪਸ਼ਨ ਫ੍ਰੀ ਵਾਲੇ ਸਾਈਡ ਤੇ ਅਸੀਂ ਵੱਧ ਰਹੇ ਹਾਂ। ਸਾਡਾ ਉਹ ਮੁੱਖ ਉਦੇਸ਼ ਹੈ ਕਿ ਅਸੀਂ ਜਿਹੜਾ ਪੰਜਾਬ ਸਟੇਟ ਹੈ, ਅਸੀਂ ਸਟੇਟ ਤੋਂ ਸ਼ੁਰੂ ਕਰਕੇ ਸਾਰੇ ਇੰਡੀਆ ਦੇ ਵਿੱਚ ਸਾਡਾ ਪਲਾਨ ਹੈ, ਅਸੀਂ ਜਿਹੜਾ ਹੈਗਾ ਕਰਪਸ਼ਨ ਨੂੰ ਫ੍ਰੀ ਕਰਨਾ।
ਹੂੰ ਹੂੰ
ਸਾਡੀ ਤਾਂ ਗਵਰਨਮੈਂਟ ਦੀ ਪਾਰਟੀ ਲਾਈਨ, ਸਾਡੀ ਆਮ ਆਦਮੀ ਪਾਰਟੀ ਸਰਕਾਰ ਦੀ ਪਾਰਟੀ ਲਾਈਨ ਇਹ ਹੈ ਕਿ no one is above the law.
ਹੂੰ
Law ਜਿਹੜਾ ਹੈਗਾ ਜੀ ਬਣਿਆ ਹੋਇਆ, ਸਾਰਿਆਂ ਨੂੰ ਲਾਅ ਦੇ ਅਧੀਨ ਰਹਿ ਕੇ ਕੰਮ ਕਰਨਾ ਚਾਹੀਦਾ। ਤਾਂ ਫਰੋਮ ਡੇ 1 ਜਦੋਂ ਦੀ ਸਾਡੀ ਸਰਕਾਰ ਇੱਕ ਨਹੀਂ ਨਹੀਂ ਮੈਂ
ਪਰ ਇੱਥੇ ਕ੍ਰੈਡਿਟ ਕਿਉਂ ਲੈ ਰਹੀ ਹੈ ਆਮ ਆਦਮੀ ਪਾਰਟੀ? ਕੁਲਦੀਪ ਸਿੰਘ ਧਾਲੀਵਾਲ ਦਾ ਇਹ ਬਿਆਨ ਕਿਉਂ ਆਇਆ ਸਾਹਮਣੇ ਕਿ ਅਸੀਂ ਭ੍ਰਸ਼ਟਾਚਾਰ ਦੇ ਬਿਲਕੁਲ ਖਿਲਾਫ ਆ?
ਦੇਖੋ ਜੀ,
ਗ੍ਰਿਫਤਾਰੀ ਤਾਂ ਈਡੀ ਦੇ ਵੱਲੋਂ ਕੀਤੀ ਗਈ ਹੈ, ਮਾਫ ਕਰਨਾ, ਸੀਬੀਆਈ ਦੇ ਵੱਲੋਂ ਕੀਤੀ ਗਈ ਹੈ।
ਇਹਦੇ ਵਾਸਤੇ ਜੇ ਆਪਾਂ ਥੋੜਾ ਜਿਹਾ ਕਰਪਸ਼ਨ ਦੀ ਗੱਲ ਕਰੀਏ ਸਰ, ਉਹਦੇ ਵਿੱਚ ਕੀ ਚੱਕਰ ਹੈ ਕਿ ਜਦੋਂ ਦੀ ਸਾਡੀ ਪਾਰਟੀ ਸਰਕਾਰ ਬਣੀ ਹੈ,
ਜੀ।
ਜੀ।
ਪ੍ਰੀਵੀਅਸ ਗਵਰਨਮੈਂਟਸ ਨਾਲੋਂ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਸਾਡੀ ਵਿਜੀਲੈਂਸ ਬਿਊਰੋ ਨੇ ਜੇ ਐਕਟੀਵਿਟੀ ਸ਼ੋਅ ਕੀਤੀ ਹੈ, ਤਾਂ ਵਿਦਇਨ ਦਾ ਟੈਨਿਓਰ ਆਫ 2020, ਜਦੋਂ ਦੀ ਸਾਡੀ ਸਰਕਾਰ ਬਣੀ ਹੈ, 3.5 ਸਾਲਾਂ ਦੇ ਵਿੱਚ ਮੈਕਸਿਮਮ ਜਿਹੜੀ ਹੈਗੀ ਹੈ ਵਿਜੀਲੈਂਸ ਬਿਊਰੋ ਦੀ ਐਕਟੀਵਿਟੀ ਹੋਈ ਹੈ, ਜਿਹਦੇ ਵਿੱਚ ਹੁਣ ਤੱਕ ਅਸੀਂ ਜਿਹੜੀਆਂ ਅਰੈਸਟਸ ਪਾ ਚੁੱਕੇ ਹਾਂ, 800 ਦੇ ਨੇੜੇ ਅਰੈਸਟ ਪਾ ਚੁੱਕੇ ਹਾਂ ਜੀ।
ਹੂੰ ਬਿਲਕੁਲ ਜੀ ਜੀ ਜੀ। ਹੂੰ ਹੂੰ ਬਿਲਕੁਲ।
ਐਂਟੀ ਕਰਪਸ਼ਨ ਐਕਸ਼ਨ ਜਿਹੜੀ ਸਾਡੀ ਸਰਕਾਰ ਲੈ ਚੁੱਕੀ ਹੈ, ਜਿਹਦੇ ਵਿੱਚ ਜਿਹੜੇ 12 ਤੋਂ ਲੈ ਕੇ 15 ਤੱਕ ਜਿਹੜੇ ਸੀਨੀਅਰ ਪੋਲੀਟੀਸ਼ੀਅਨਸ ਐਂਡ ਬਿਊਰੋਕਰੇਟਸ ਹੈ ਜੀ।
ਹੂੰ
ਇਹ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਹੋਇਆ ਹੈ ਕਿ ਜਿਹੜੀ ਸਰਕਾਰ ਹੈ ਉਹ ਬਿਊਰੋਕ੍ਰੇਸੀ ਨੂੰ ਤੇ ਜਿਹੜੇ ਸਾਡੇ ਪੋਲੀਟੀਸ਼ੀਅਨਸ ਸੀਨੀਅਰ ਮਿਨਿਸਟਰਸ ਰਹੇ ਹੈ, ਉਹਨਾਂ ਨੂੰ ਜਿਹੜਾ ਹੈਗਾ ਅਸੀਂ ਹੱਥ ਪਾ ਰਹੇ ਹਾਂ।
ਹੂੰ ਹੂੰ
ਜਿਹੜਾ ਸਾਡੇ ਕੋਲੇ ਕੋਈ ਡਾਟਾ ਆ ਰਿਹਾ, ਜਿਹੜੀ ਕੋਈ ਸਾਡੇ ਕੋਲ ਇਨਵੈਸਟੀਗੇਸ਼ਨ ਆ ਰਹੀ ਹੈ, ਅਸੀਂ ਉਹ ਸਰਚ ਕਰ ਰਹੇ ਹਾਂ ਜੀ।
ਹੂੰ
ਇਸ ਤੋਂ ਇਲਾਵਾ ਹਾਂਜੀ।
ਤੇ ਜੀ ਜੀ, ਕੰਪਲੀਟ ਕਰਿਓ ਜਲਦੀ ਆਪਣੀ ਗੱਲ।
ਤਾਂ ਇਹਦੇ ਵਿੱਚ ਇੱਕ ਦੂਜੀ ਗੱਲ ਮੇਰੇ ਕੋਲੇ ਆਈ ਸੀ ਪ੍ਰਤਾਪ ਸਿੰਘ ਬਾਜਵਾ ਦੀ। ਇਹਨਾਂ ਨੇ ਗੱਲ ਕਹੀ ਸੀ ਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਫਲੋਰ ਦੇ ਉੱਤੇ ਇੱਕ ਬਿਆਨ ਦਿੱਤਾ ਸੀ ਚੀਮਾ ਸਾਹਿਬ ਦੇ।
ਹੂੰ
ਦੇਖੋ ਜੀ, ਬਿਆਨਬਾਜ਼ੀ ਕਾਂਗਰਸ ਪਾਰਟੀ ਹੋਊਗੀ, ਬੀਜੇਪੀ ਪਾਰਟੀ ਹੋਊਗੀ ਜਾਂ ਜਿਹੜੀਆਂ ਵੀ ਪਹਿਲਾਂ ਰੂਲਿੰਗ ਪਾਰਟੀਆਂ ਰਹੀਆਂ, ਉਹ ਫਰੋਮ ਡੇ 1 ਬਿਆਨਬਾਜ਼ੀ ਕਰ ਰਹੀਆਂ। ਇਹਨਾਂ ਕੋਲੇ ਜੇ ਕਿਸੇ ਵੀ ਚੀਜ਼ ਦਾ ਕੋਈ ਵੀ ਪ੍ਰੂਫ ਹੈ ਜੀ, ਤਾਂ ਉਹ ਫਲੋਰ ਤੇ ਪੇਸ਼ ਕਰਨ ਜੀ। ਉਹ ਤੇ ਡੈਫੀਨੇਟਲੀ 110% ਜਿਹੜਾ ਹੈਗਾ ਜੀ ਐਕਸ਼ਨ ਹੋਊਗਾ ਜੀ, ਇਹਦੇ ਅਸੀਂ ਤਤਪਰ ਹੈ। ਦੂਜੀ ਗੱਲ, ਜਿਹੜੀ ਗੱਲ ਕਰਨ ਦਾ ਮੁੱਦਾ ਹੈ ਜੀ, ਹੁਣ ਸੀਬੀਆਈ ਨੇ ਜਿਹੜੀ ਹੈਗੀ ਹੈ ਅੱਜ ਕੋਈ ਉਹਨਾਂ ਨੇ ਟਰੈਪ ਲਗਾਇਆ ਜਾਂ ਕੇਸ ਰਜਿਸਟਰ ਕੀਤਾ ਭੁੱਲਰ ਸਾਹਿਬ ਦੇ, ਠੀਕ ਹੈ ਜੀ, ਉਹ ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੋਈ, ਸਾਡੀ ਜਿਹੜੀ ਪੰਜਾਬ ਸਰਕਾਰ ਆ ਉਹ ਪੂਰੀ ਤਤਪਰ ਹੈ।
ਹੂੰ ਹੂੰ
ਸਾਡੇ ਤੋਂ ਕੋਈ ਹੈਲਪ ਚਾਹੀਦੀ ਹੋਊਗੀ, ਅਸੀਂ ਦੇਵਾਂਗੇ। ਜੇ ਉਹਨਾਂ ਤੇ ਕੋਈ ਕਰਪਸ਼ਨ ਦੇ ਚਾਰਜੇਸ ਸਿੱਧ ਹੁੰਦੇ ਆ ਜੀ, ਤਾਂ ਦੇਖੋ ਇਹ ਸੀਬੀਆਈ ਦਾ ਮੈਟਰ ਹੈ, ਕੋਰਟ ਦਾ ਮੈਟਰ ਹੈ ਜੀ।
ਹੂੰ ਹੂੰ
ਇਹਦੇ ਵਿੱਚ ਸਾਡੀ ਪੰਜਾਬ ਸਰਕਾਰ ਦੀ ਕੋਈ ਦਖਲ ਅੰਦਾਜ਼ੀ ਨਹੀਂ।
ਹੂੰ
ਸਾਡੇ ਤੋਂ ਕੋਈ ਹੈਲਪ ਲਈ ਜਾਊਗੀ ਇਸ ਦੇ ਰਿਗਾਰਡਿੰਗ ਤਾਂ ਅਸੀਂ ਡੈਫੀਨੇਟਲੀ ਦੇਵਾਂਗੇ। ਪਰ ਮੇਰਾ ਮੇਨ ਕੰਸਰਨ ਇਹ ਹੈ ਜੀ ਕਿ ਜਿਹੜੀ ਸਾਡੀ ਪਾਰਟੀ ਹੈ ਹੁਣ,
ਅਫਸਰ ਤੇ ਪੰਜਾਬ ਪੁਲਿਸ ਦਾ ਹੈ ਨਾ, ਇਸ ਲਈ ਪੰਜਾਬ ਸਰਕਾਰ ਤੋਂ ਸਵਾਲ ਕੀਤਾ ਜਾ ਰਿਹਾ।
ਨਹੀਂ, ਪੰਜਾਬ ਸਰਕਾਰ ਜੀ 110% ਸੀਬੀਆਈ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੋਊਗੀ, ਕੋਰਟ ਨੂੰ ਕਿਸੇ ਤਰ੍ਹਾਂ ਦੀ ਲੋੜ ਹੋਊਗੀ ਜੀ, ਅਸੀਂ ਉਹਨਾਂ ਨਾਲ ਖੜੇ ਹਾਂ।
ਹੂੰ ਹੂੰ
ਜੋ ਵੀ ਸਾਡੇ ਤੋਂ ਮੰਗਿਆ ਜਾਊਗਾ, ਪੁੱਛਿਆ ਜਾਊਗਾ ਜੀ, ਅਸੀਂ ਉਹਨਾਂ ਦੀ ਹੈਲਪ ਕਰਨ ਲਈ ਤਿਆਰ ਹਾਂ ਜੀ ਪੂਰੇ।
ਠੀਕ ਹੈ। ਐਲਨ ਰਾਓ ਜਿਹੜੇ ਸਾਬਕਾ ਆਈਪੀਐਸ ਨੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਵੀ ਸਵਾਲ ਲੈ ਲੈਣਾ। DIG ਨੂੰ ਸਿੱਧਾ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਅੱਗੇ ਕਈ ਵਾਰ ਦੇਖਿਆ ਜਾਂਦਾ ਹੈ ਜੇਕਰ ਕਿਸੇ ਆਰੋਪੀ ਨੂੰ ਜਿਨ੍ਹਾਂ ਤੇ ਆਰੋਪ ਲੱਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਪਹਿਲਾਂ ਰਿਮਾਂਡ ਹਾਸਲ ਕੀਤੀ ਜਾਂਦੀ ਹੈ। ਸਿੱਧਾ ਨਿਆਇਕ ਹਿਰਾਸਤ ਦੇ ਵਿੱਚ ਭੇਜ ਦੇਣਾ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਸਿੱਧਾ ਸੀਬੀਆਈ ਨੇ ਜੱਜ ਸਾਹਿਬ ਤੋਂ ਨਿਆਇਕ ਹਿਰਾਸਤ ਹੀ ਮੰਗੀ ਹੈ, ਇਹ ਨਹੀਂ ਕਿ ਜੱਜ ਸਾਹਿਬ ਦਾ ਫੈਸਲਾ ਸੀ, ਮੰਗੀ ਹੀ ਨਿਆਇਕ ਹਿਰਾਸਤ ਹੈ। ਇਸ ਦੇ ਪਿੱਛੇ ਤੁਹਾਨੂੰ ਕੀ ਲੱਗਦਾ, ਕੀ ਵਜ੍ਹਾ ਹੋ ਸਕਦੀ ਹੈ?
ਸਤਿ ਸ਼੍ਰੀ ਅਕਾਲ ਸਭੀ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
This is in this case ਮੈਂ ਤੁਹਾਨੂੰ ਦੱਸ ਦੇਵਾਂਗਾ ਕਿ ਨਿਆਇਕ ਹਿਰਾਸਤ ਔਰ ਪੁਲਿਸ ਹਿਰਾਸਤ ਦੋਨੋਂ ਵਿੱਚ ਫਰਕ ਕੀ ਹੈਗਾ।
ਹੂੰ
ਪੁਲਿਸ ਹਿਰਾਸਤ ਕਦੋਂ ਲਈ ਜਾਂਦੀ ਹੈ ਮੁਲਜ਼ਮ ਦੀ? ਜਦੋਂ ਕੁਛ ਉਹਨੂੰ ਕੋਈ ਐਸੀ ਚੀਜ਼ਾਂ ਨੂੰ ਨਿਕਾਲਣਾ ਪੈਂਦਾ ਹੈ ਜੋ ਰਿਕਵਰੀ ਕਰਨੀ ਹੁੰਦੀ ਹੈ ਜਾਂ ਉਹਨੂੰ ਪੁੱਛਤਾਛ ਕਰਕੇ ਹੋਰ ਜ਼ਿਆਦਾ ਡਿਟੇਲ ਲੈਣੀ ਚਾਹੁੰਦੀ ਹੈ।
ਹੂੰ ਹੂੰ
ਮੈਨੂੰ ਲੱਗਦਾ ਹੈ ਕਿ ਇਸ ਕੇਸ 'ਚ ਸਾਰੀ ਚੀਜ਼ਾਂ ਬਰਾਮਦ ਹੋ ਚੁੱਕੀ हैं, जो सभी अखबार में भी आ गया, सब कुछ आ गया, कैश कितना, ज्वेलरी कितनी, प्रॉपर्टीज कितनी।
ਹੂੰ ਹੂੰ
तो 32 ਬੰਦਿਆਂ ਦੀ ਟੀਮ ਸੀਗੇ, ਉਹਨਾਂ ਨੇ ਉਹਨੂੰ ਥੋਰੋਲੀ ਇੰਟਰੋਗੇਟ करने के बाद then they did not find anything कि उनको जरूरत नहीं है कि इनकी और ज्यादा ਪੁੱਛਗਿੱਛ ਕਰਨ ਵਾਸਤੇ कोई उनकी पुलिस कस्टडी ली जाए।
ਹੂੰ ਹੂੰ ਹੂੰ
पुलिस कस्टडी तभी ली जाती है तभी कोई केस ਨੂੰ ਅੱਗੇ कोई और ज्यादा कुछ रिकवरी करने की बात हो रही हो। बट इसमें अगर कोई ऐसी चीज नहीं है तो उनको सीबीआई का एक सिद्धांत है कि जरूरत नहीं है तो क्या अननेसेसरी क्यों पुलिस कस्टडी ली जावे।
ਹੂੰ ਹੂੰ
तो I थिंक सो ਇਹਦੇ ਵਿੱਚ तो एवरीथिंग is on record.
ਹੂੰ। पर सवाल ये भी खड़ा हो रहा है ना कि एक ही रात में सारा कुछ रिकवर कर लिया गया, एक रात में ही सारा कुछ बरामद कर लिया गया।
ਕੰਟੀਨਿਊਸ 24 ਘੰਟੇ ਦੀ ਟਾਈਮ ਪੁਲਿਸ ਦੇ ਕੋਲ ਹੁੰਦਾ ਹੈ। ਉਸ 24 ਘੰਟੇ ਦੇ ਟਾਈਮ 'ਚ ਸਭੀ ਕੁਝ, if everything is complete, सारा इन्वेस्टिगेशन पूरा हो गया, इन्वेस्टिगेशन इन the sense कि उनसे जो रिलेटेड जो डॉक्यूमेंट्स रिकवर है उनके बारे में पूछताछ कर लिया, रिकवरी ਉਹਦੇ हो गई तो पूछताछ कर लिया।
ਜੀ ਜੀ। ਹੂੰ ਹੂੰ
उसके बाद तो अब आगे जो डॉक्यूमेंट्स मिले उनकी अपनी इंडिपेंडेंट इंक्वायरी होनी है, ਕਿੱਥੇ ਕਿਸ ਦੇ ਕਿੱਥੇ ਕਿਤਨੀ ਪ੍ਰੋਪਰਟੀ ਕਿੰਨੇ, वो तो प्रॉपर्टी ਦੀ अगर नीड है कि इन्वेस्टिगेट करने ਦੀ तो कंसर्न रेवेन्यू डिपार्टमेंट से पता करेंगे और जो कुछ और उनके कुछ एनीथिंग एल्स ਉਹਨਾਂ ਦੇ ਘਰ ਕੁਝ ਪੇਪਰ ਡਾਕੂਮੈਂਟ ਮਿਲੇ ਹੋਗੇ, ਉਹਨਾਂ ਨੂੰ ਡਾਕੂਮੈਂਟਸ ਦੇ ਬੇਸ ਇਨਵੈਸਟੀਗੇਸ਼ਨ ਹੋਊਗੀ।
ਹੂੰ
ਉਹਨਾਂ ਦੀ ਜ਼ਰੂਰਤ ਨਹੀਂ ਹੈਗੀ तो फिर उन्होंने नहीं उनको किया।
ਹੂੰ
इन केस अभी बीएनएस में आ गए, बीएनएसएस में ये आ गया है कि इन केस अगर 45 डेज, ऐसे केस में 30 डेज में के दिन में if again he is required for any investigation तो उनकी पुलिस कस्टडी दोबारा ली जा सकती है।
ਹੂੰ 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 ਹੂੰ
पहले लॉ ये सी कि 15 दिन में ले सकते थे, अब 30 डेज में दोबारा उन्होंने इन्वेस्टिगेशन वास्ते पुलिस कस्टडी if रिक्वायर्ड सीबीआई को चाहती है तो वो दोबारा उसको ले सकती है।
ਹੂੰ। ਠੀਕ ਹੈ। ਹੂੰ
इसमें कोई ये नहीं है कि अभी भेज दिया तो उसके बाद पुलिस कस्टडी ले नहीं सकते, तो सीबीआई कस्टडी दोबारा ली जा सकती है अगर जरूरत पड़े।
ਹੂੰ। ਠੀਕ ਹੈ।
जी
ਤੇ ਰਾਓ ਸਾਹਿਬ, ਮੇਰਾ ਇੱਕ ਹੋਰ ਸਵਾਲ ਸੀ ਪਬਲਿਕ ਇੰਟਰਸਟ ਦੇ ਨਾਲ।
जी जी।
ਜਿਸ ਤਰੀਕੇ ਦੇ ਨਾਲ DIG ਬਣਦੇ ਨੇ, ਪਹਿਲਾਂ ਉਸ ਤੋਂ ਐਸਐਸਪੀ ਹੁੰਦੇ ਨੇ, ਸਟੇਟ ਪੁਲਿਸ ਅਫਸਰ ਹੁੰਦੇ ਨੇ, ਸਟੇਟ ਪੁਲਿਸ ਅਫਸਰ ਤੋਂ ਆਈਪੀਐਸ ਬਣਨਾ, ਇਹ ਕਿਸ ਤਰੀਕੇ ਦੇ ਨਾਲ, ਕੀ ਇਹ ਜਿਹੜਾ ਤਰੀਕਾ ਹੁੰਦਾ ਹੈ, ਕਿਸ ਤਰੀਕੇ ਇਹ ਤਰੱਕੀ ਮਿਲਦੀ ਹੈ, ਕੀ ਮਤਲਬ ਹੋਰ ਕੀ ਕੀ ਉਪਲਬਧੀਆਂ ਹੋਣੀਆਂ ਚਾਹੀਦੀਆਂ ਨੇ ਇੱਕ ਪੁਲਿਸ ਅਧਿਕਾਰੀ ਦੇ ਕੋਲ, ਕਿਸ ਬੇਸਿਸ ਤੇ ਪ੍ਰਮੋਸ਼ਨ ਹੁੰਦੀ ਹੈ? ਜੀ, ਐਗਜ਼ੈਕਟ ਵਰਡ ਆ ਗਿਆ ਕਿ ਪ੍ਰਮੋਸ਼ਨ ਕਿਸ ਬੇਸਿਸ ਤੇ ਹੁੰਦੀ ਹੈ?
ਯੈਸ, ਮੈਂ ਕਲੀਅਰ ਕਰ ਦੇਣਾ।
ਜੀ।
ਦੋ ਕੈਡਰ ਹੁੰਦੇ ਨੇ, ਇੱਕ ਆਈਪੀਐਸ ਕੈਡਰ, ਡਾਇਰੈਕਟ ਆਈਪੀਐਸ ਵਿੱਚ ਭਰਤੀ ਹੁੰਦੇ ਹੈ, ਉਹ ਉਹਨਾਂ ਦੀ ਪ੍ਰਮੋਸ਼ਨ ਹੋਰ ਜਲਦੀ ਹੁੰਦੀ ਹੈ।
ਹੂੰ
ਦੂਜੇ ਹੁੰਦੇ ਸਟੇਟ ਆਫੀਸਰ, ਜੋ ਡੀਐਸਪੀ ਰੈਂਕ ਤੋਂ ਸ਼ੁਰੂ ਕਰਦੇ ਹੈ, ਜੋ ਪੰਜਾਬ ਪੁਲਿਸ ਸਰਵਿਸਿਜ਼ ਹੁੰਦੀ, ਪੀਪੀਐਸ ਜਿਹਨੂੰ ਬੋਲਦੇ ਹੈ, ਹਰਿਆਣਾ ਚ ਐਚਪੀਐਸ ਬੋਲਦੇ ਨੇ, ਦਿੱਲੀ ਚ ਰਾਮਿਸ ਬੋਲਦੇ ਹੈ।
ਜੀ। ਹੂੰ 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 ਹੂੰ
ਉਹਨਾਂ ਦੇ ਬਾਅਦ ਸਰਟਨ ਪੀਰੀਅਡ ਦੇ ਬਾਅਦ 13 ਇਅਰਸ ਔਰ 15 ਇਅਰ, ਦਿੱਲੀ में 13 ਇਅਰਸ ਹੈ, 13 ਇਅਰਸ ਕੇ ਬਾਅਦ 14 ਇਅਰਸ ਕੇ, 18 ਇਅਰਸ ਕੇ ਬਾਅਦ they are eligible for becoming IPS officer।
ਹੂੰ ਹੂੰ
यानी कि ਉਹਨਾਂ ਦਾ ਰਿਕਾਰਡ ਅਗਰ ਸਹੀ ਹੈਗਾ ਤਾਂ 18 ਸਾਲ ਕੇ ਬਾਅਦ ਉਹ ਆਈਪੀਐਸ ਆਪਣੇ ਆਪ ਬਣ ਜਾਂਦੇ ਨੇ, ਰਿਕਾਰਡ ਠੀਕ ਹੈ। ਤਾਂ ਇਹੀ ਉੱਥੇ ਪੰਜਾਬ ਪੁਲਿਸ ਤੇ ਵੀ ਹੈਗਾ, ਜੋ ਪੀਪੀਐਸ ਭਰਤੀ ਹੋਈ ਸੀ ਉਹ ਆਈਪੀਐਸ ਬਣਨ ਵਾਸਤੇ ਉਹਨਾਂ ਦਾ ਕੋਈ ਸਰਟਨ ਪੀਰੀਅਡ ਹੈ, 15 ਸਾਲ ਵੀ ਹੋ ਸਕਦਾ ਹੈ, 18 ਸਾਲ ਵੀ ਹੋ ਸਕਦਾ ਹੈ।
ਹੂੰ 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 ਹੂੰ
ਉਸ उस पीरियड के बाद अगर उन्होंने रिकॉर्ड ठीक हैगा, then they come into IPS।
ਹੂੰ
जो डायरेक्ट आईपीएस आता है, उसी लिस्ट में उनका नाम भी आ जाता है। तो ये एक प्रोसीजर है जी।
ਕਿਉਂਕਿ ਕਾਫੀ ਫੇਮਸ ਸੀ DIG ਭੁੱਲਰ, ਕਾਫੀ ਜ਼ਿਆਦਾ ਫੇਮਸ ਸੀ। ਇਸ ਤੋਂ ਪਹਿਲਾਂ ਜਦ ਮੋਹਾਲੀ ਦੇ ਵਿੱਚ ਐਸਐਸਪੀ ਰਹਿੰਦੇ ਨੇ, ਕਾਫੀ ਫੇਮਸ ਸੀ। ਮੈਂ ਇੱਕ ਆਖਰੀ ਤੁਹਾਡੇ ਤੋਂ ਛੋਟਾ ਜਿਹਾ ਸਵਾਲ ਲੈਣਾ ਚਾਹੂੰਗਾ ਕਿ DIG ਜਿਸ ਤਰੀਕੇ ਦੇ ਨਾਲ ਐਸਐਸਪੀ ਜਿਸ ਵੇਲੇ ਸੀ, ਉਹਨਾਂ ਨੇ ਕਾਫੀ ਜ਼ਿਆਦਾ ਆਪਣੇ ਜ਼ਿਆਦਾਤਰ ਰੇਡਸ ਕੀਤੀਆਂ, ਕਾਫੀ ਜ਼ਿਆਦਾ ਮਸ਼ਹੂਰ ਸੀ। ਉਸ ਤੋਂ ਬਾਅਦ ਉਹ DIG ਬਣ ਜਾਂਦੇ ਨੇ। DIG ਬਣਨ ਤੋਂ ਬਾਅਦ ਉਹਨਾਂ ਤੇ ਹੁਣ ਇਹ ਇਲਜ਼ਾਮ ਹੈ, ਇਲਜ਼ਾਮ ਵੀ ਉਹ ਸ਼ਖਸ ਲਗਾ ਰਿਹਾ ਜੋ ਸਕ੍ਰੈਪ ਵਪਾਰੀ ਹੈ, ਤੇ ਰਿਪੋਰਟਸ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਉਹ ਚੋਰੀ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਨੇ ਜਾਂ ਫਿਰ ਜਿਨ੍ਹਾਂ ਦੀ ਡੇਟ ਖਤਮ ਹੋ ਜਾਂਦੀ ਹੈ ਗੱਡੀਆਂ ਦੀ, ਤੇ ਉਹਨਾਂ ਦੀ ਚੇਸੀਜ਼ ਨੰਬਰ ਬਦਲਦਾ ਤੇ ਪੁਲਿਸ ਕਾਰਵਾਈ ਨਾ ਕਰੇ ਇਸ ਲਈ ਉਹ ਰਿਸ਼ਵਤ ਦਿੰਦਾ। ਤਾਂ ਕਿ ਰਿਸ਼ਵਤ ਲੈਣ ਵਾਲੇ ਨਾਲ ਰਿਸ਼ਵਤ ਦੇਣ ਵਾਲਾ ਜ਼ਿਆਦਾ ਵੱਡਾ ਗੁਨਾਹਗਾਰ ਨਹੀਂ, ਕਿਉਂਕਿ ਉਹ ਆਪਣਾ ਅਪਰਾਧ ਛੁਪਾ ਰਿਹਾ ਹੈ। ਗਲਤੀ ਮੈਂ ਦੋਨਾਂ ਦੀ ਹੀ ਮੰਨਾਂਗਾ। ਤੁਹਾਡਾ ਕੀ ਓਪੀਨੀਅਨ ਹੈ ਇਸ ਤੇ?
Yes, that in law, that's a anti corruption law.
ਹੂੰ
रिश्वत देना भी उतना ही जुर्म हैगा, रिश्वत लेना भी उतना ही जुर्म होगा।
ਹੂੰ
दोनों कोई ज्यादा कम कोई नहीं है।
ਹੂੰ
रिश्वत देना भी अपराध हैगा और रिश्वत लेना भी अपराध हैगा।
ਹੂੰ
लेकिन ये यहाँ पे डिपेंड ये करता है कि ਜੋ ਸਕ੍ਰੈਪ ਡੀਲਰ ਸੀ, ਉਹਨਾਂ ਨੇ ਇਹਨਾਂ ਨੇ ਸ਼ਿਕਾਇਤ ਕਿਉਂ ਕੀਤੀ?
ਹੂੰ ਹੂੰ
ਉਹ ਵੀ ਉਹਨਾਂ ਨੂੰ ਫਾਇਦਾ ਹੋ ਰਿਹਾ ਸੀ, ਪੁਲਿਸ ਨੂੰ ਘੁਲ ਮਿਲ ਕਰਕੇ ਉਹਨਾਂ ਨੂੰ ਫਾਇਦਾ ਹੋ ਰਿਹਾ ਸੀ। ਹੋ ਸਕਦਾ ਹੈ ਉਹਨਾਂ ਨੂੰ ਜ਼ਿਆਦਾ ਕੁਝ ਪਰੇਸ਼ਾਨ ਕੀਤਾ ਹੋਵੇਗਾ, ਰਿਸ਼ਵਤ ਦੀ ਰੇਟ ਜ਼ਿਆਦਾ ਮੰਗੇ ਹੋਗੇ।
ਬਿਲਕੁਲ।
ਲੇਕਿਨ ਇਹ ਐਡਮਿਟ ਅਗਰ ਕਰ ਰਹੇ ਹੋ ਕਿ ਮੈਂ ਪੈਸੇ ਦਿੰਦਾ ਸੀ ਉਹਨਾਂ ਨੂੰ ਪਹਿਲਾਂ, ਔਰ ਇਹ ਵੀ
ਹੂੰ ਬਿਲਕੁਲ, ਸ਼ਿਕਾਇਤ ਕਰਤਾ ਹੈ, ਇਹ ਸਾਰੀ ਰਿਪੋਰਟ ਆਈ ਹੈ ਪੂਰੀ।
ਉਹਨਾਂ ਦਾ तो उस पे भी ये बनता है जी।
ਠੀਕ ਹੈ ਰਾਓ ਸਾਹਿਬ, ਅਸੀਂ ਕਾਂਗਰਸ ਦੇ ਬੁਲਾਰੇ ਸਾਡੇ ਤੋਂ ਜੁੜੇ ਹੋਏ ਨੇ। ਤਾਂ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਜਿਹੜੇ ਵੀ ਇਲਜ਼ਾਮ ਵਿਰੋਧੀ ਧਿਰ ਦੇ ਵੱਲੋਂ ਲਗਾਏ ਜਾਂਦੇ ਨੇ ਕਿ ਅਸੀਂ ਕਰਪਸ਼ਨ ਕਰਦੇ ਹਾਂ, ਸਾਡੇ ਵਿਧਾਇਕ ਜਿਹੜੇ ਨੇ ਉਹ ਕਰਪਸ਼ਨ ਕਰਦੇ ਨੇ, ਫੈਕਟਸ ਲੈ ਕੇ ਆਓ ਸਾਡੇ ਸਾਹਮਣੇ, ਇਹ ਕਿਹਾ ਗਿਆ ਹੈ ਆਮ ਆਦਮੀ ਪਾਰਟੀ ਦੇ ਬੁਲਾਰੇ ਵੱਲੋਂ।
ਜੀ। ਪਹਿਲੇ ਤਾਂ ਮੈਂ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਸੀਬੀਆਈ ਦੀ ਇਨਵੋਲਵਮੈਂਟ ਹੋਈ ਹੈ, ਉਹ ਤੋਂ ਤੁਸੀਂ ਇਹ ਚੀਜ਼ ਸਮਝੋ ਕਿ ਜਿਹੜੀ ਕਰਪਸ਼ਨ ਦਾ ਲੈਵਲ ਹੈ, ਜਿਹੜਾ ਕਹਿੰਦੇ ਅਸੀਂ ਕਰਪਸ਼ਨ ਫ੍ਰੀ ਕਰਦੇ ਹਾਂ, ਕਰਪਸ਼ਨ ਦਾ ਲੈਵਲ ਬਹੁਤ ਜ਼ਿਆਦਾ ਹੈ।
ਜੀ। ਹੂੰ
ਮੈਂ ਕਹਿੰਦਾ ਜਿਹੜੇ ਵਪਾਰੀ ਨੇ ਪੈਸਾ ਦਿੱਤਾ ਹੈ, ਉਸ ਐਵਰੀਥਿੰਗ is on, ਸਭ ਕੁਝ ਚੱਲ ਰਿਹਾ ਸੀ।
ਹੂੰ
ਉਹਨੂੰ ਪਤਾ ਲੱਗਿਆ ਕਿ ਜੇ ਮੈਂ ਇਹ ਸ਼ਿਕਾਇਤ ਲੈ ਕੇ ਜਾਣਾ ਆਪਣਾ ਵਿਜੀਲੈਂਸ ਕੋ, ਪੰਜਾਬ ਵਿਜੀਲੈਂਸ ਕੋ, ਤਾਂ ਕੋਈ ਕਾਰਵਾਈ ਨਹੀਂ ਹੋਣੀ। It means ਕਿ ਉੱਥੇ ਉਹਨੂੰ ਪਤਾ ਹੈ ਕਿ ਸਾਰਾ ਜਿਹੜਾ ਸਿਸਟਮ ਹੈ, that should be in a corrupt system ਹੈ। ਉਹ ਤਾਂ ਸੀਬੀਆਈ ਕੋ ਗਿਆ, ਉਹ ਤਾਂ ਸੀਬੀਆਈ ਕੋ ਗਿਆ। ਉਹਨੇ ਬਾਰ-ਬਾਰ ਕਹਿ ਰਹੇ ਕਿ ਸੀਬੀਆਈ ਸਾਡੇ ਕੋਲ ਜਿਹੜੀ ਮਦਦ ਮੰਗੇਗੀ। ਪਹਿਲੇ ਤਾਂ ਤੁਸੀਂ ਇਹ ਦੱਸੋ, ਜਿਹੜਾ ਮੈਕੈਨਿਜ਼ਮ ਹੈ ਜਿਹਦੇ ਵਿੱਚ ਕਰਪਸ਼ਨ ਚੱਲ ਰਹੀ ਹੈ, ਤੁਸੀਂ ਕਹਿ ਰਹੇ ਹੋ ਅਸੀਂ ਉਹਨੂੰ ਬ੍ਰੇਕ ਕਰੋ, ਮੈਕੈਨਿਜ਼ਮ 'ਚ ਕਰਪਸ਼ਨ ਹੈਗੀ ਹੈ, ਪਹਿਲਾਂ ਤਾਂ ਇਹ ਮੰਨੋ।
ਹੂੰ
ਸੀਬੀਆਈ ਨੇ ਤੁਹਾਨੂੰ ਕਾਰਵਾਈ ਕਰਤੀ, ਉਹ ਤੇ ਤੁਹਾਨੂੰ ਕਰਨੀ ਪੈਣੀ ਜੋ ਕਾਰਵਾਈ ਹੈ। But first thing is that ਕਿ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਜ਼ੀਰੋ ਟੋਲਰੈਂਸ ਹੈਗੀ ਸਾਡੀ ਨੀਤੀ, ਕਿਉਂਕਿ ਉਹ ਬੰਦਾ ਜੇ ਦੁਬਾਰਾ ਸੀਬੀਆਈ ਕੋ ਗਿਆ ਤੇ ਇਸੇ ਕਾਰਨ ਗਿਆ ਕਿ ਉਹਨੂੰ ਪਤਾ ਕਿ ਮੈਨੂੰ ਨਿਆਂ ਨਹੀਂ ਮਿਲਣਾ।
ਹੂੰ
ਜਿਹੜੀ ਰਾਓ ਸਾਹਿਬ ਗੱਲ ਕਰ ਰਹੇ ਸੀ,
ਖੁਦ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਲਾਘਾ ਕੀਤੀ ਗਈ ਸੀ DIG ਭੁੱਲਰ ਦੀ, ਕਈ ਵਾਰ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਵੀ।
ਹਾਂ, ਬੜੀ ਵਾਰ ਹਾਂ, the second thing is that ਜਿਹੜੀ ਇਹ ਗੱਲ ਕਰ ਰਹੇ ਕਿ ਆਮ ਬਾਜਵਾ ਸਾਹਿਬ ਨੇ ਸਿਰਫ ਐਲੀਗੇਸ਼ਨ ਲਗਾਇਆ, ਮੈਂ ਕਹਿਣਾ ਚਾਹਨਾ ਜਿਹੜੀ ਪਾਰਟੀ ਜ਼ੀਰੋ ਟੋਲਰੈਂਸ ਕਹਿੰਦੀ ਆ, ਉਹ ਇੰਨਾ ਵੱਡਾ ਐਲੀਗੇਸ਼ਨ ਦੇ ਉੱਤੇ ਕੋਈ ਉਹਨਾਂ ਦਾ ਆਰਗਿਊ ਨਹੀਂ, ਕੋਈ ਜਵਾਬ ਹੀ ਨਹੀਂ, ਡਿਨਾਇਲ ਵੀ ਨਹੀਂ ਹੈ ਉਹਨਾਂ ਦਾ, ਉਹਨਾਂ ਦਾ ਡਿਨਾਇਲ ਵੀ ਨਹੀਂ ਆਇਆ ਕਿਸੇ ਦਾ, ਕਿਸੇ ਦੀ ਤਰਫੋਂ, ਮਿਸਟਰ ਚੀਮਾ ਦੀ ਤਰਫੋਂ ਵੀ ਡਿਨਾਇਲ ਨਹੀਂ ਆ ਵੀ ਐਵੇਂ ਦੀ ਕੋਈ ਗੱਲ ਨਹੀਂ, ਬੇਸਲੈਸ ਹੈਗਾ। ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ। ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜਾ ਸਾਡਾ ਥੋੜਾ ਜਿਹਾ ਮੈਂ out of the political view ਕਹਿਣਾ ਚਾਹੁੰਦਾ, ਜਿਹੜਾ ਥੋੜਾ ਜਿਹਾ ਮੈਕੈਨਿਜ਼ਮ ਹੈ ਆਈਏਐਸ ਆਈਪੀਐਸ ਦਾ, ਇਹਦੇ ਵਿੱਚ ਜਿਹੜੇ ਪਾਲਿਸੀ ਮੇਕਰ ਹੈ, these people are the policy makers.
ਹੂੰ ਹੂੰ
ਔਰ ਤਕਰੀਬਨ ਜਿਹੜੇ ਸਾਡੇ ਪੋਲੀਟੀਸ਼ੀਅਨ ਹੁੰਦੇ ਆ ਤੇ 5 ਸਾਲ ਆਏ, 5 ਸਾਲ ਚਲੇ ਗਏ। ਇਹ ਮੈਕੈਨਿਜ਼ਮ ਬੜਾ ਬੜਾ ਇਸ ਤਰੀਕੇ ਦਾ ਹੁੰਦਾ ਕਿ ਇਹਦੇ ਵਿੱਚ ਕਾਫੀ ਹੱਦ ਤੱਕ ਕੋਈ ਰੰਜਿਸ਼ਬਾਜੀ ਹੋ ਸਕਦੀ ਹੈ, ਕਿਉਂਕਿ ਇਹਨਾਂ ਤੇ ਐਲੀਗੇਸ਼ਨ ਮੋਸਟਲੀ ਆਉਂਦੇ ਨਹੀਂ।
ਹੂੰ ਹੂੰ ਚਲੋ, ਮੇਰੇ ਕੋਲ ਸਮਾਂ ਘੱਟ ਹੈ, ਆਮ ਆਦਮੀ ਪਾਰਟੀ ਦਾ ਜਵਾਬ ਵੀ ਲੈ ਲੈਂਦੇ ਆ ਇਸੇ ਦੇ ਨਾਲ। ਰਿਪਨ ਜੀ,
ਹਾਂਜੀ, ਮੈਂ ਚਲੋ ਇਹ ਗੱਲਾਂ ਆਪਣੀ ਜਿਹੜੀ ਗੱਲ ਪੈਨਲਿਸਟ ਦੀ ਆ ਗਈ ਜੀ ਮੇਰੇ ਕੋਲੇ ਜ਼ੀਰੋ।
ਕਿਉਂਕਿ ਬਿਲਕੁਲ ਜਵਾਬ ਤਾਂ ਦੇਣਾ ਬਣਦਾ ਹੈ ਆਮ ਆਦਮੀ ਪਾਰਟੀ ਦਾ, ਕਿਉਂਕਿ DIG ਭੁੱਲਰ ਖੁਦ ਤੁਸੀਂ ਸ਼ਲਾਘਾ ਕਰਦੇ ਰਹੇ ਹੋ ਆਮ ਆਦਮੀ ਪਾਰਟੀ ਦੇ ਵੱਲੋਂ।
ਦੇਖੋ ਜੀ, ਜਿਹੜਾ ਉਹਨਾਂ ਦਾ ਕੰਮ ਰਿਹਾ ਜੀ, ਦੇਖੋ ਕੋਈ ਉਹਦਾ ਰਿਪੋਰਟ ਕਾਰਡ ਹੈ, ਕੋਈ ਵੀ ਪਾਰਟੀ ਹੈ।
ਬਿਲਕੁਲ।
ਦੇਖੋ ਬੇਸਿਕਲੀ ਕੀ ਹੈ ਕਿ ਤਿੰਨ ਜਿਹੜੀਆਂ ਗਵਰਨਮੈਂਟ ਦੀਆਂ ਤਿੰਨ ਬਾਡੀਜ਼ ਹੈ, ਮੈਂ ਥੋੜਾ ਜਿਹਾ ਟਾਈਮ ਲਵਾਂਗਾ। ਉਹ ਤਿੰਨ ਬਾਡੀਜ਼ ਦੇਖੋ ਕਿੰਨਾ ਵਧੀਆ ਸਟਰਕਚਰ ਬਣਿਆ ਹੋਇਆ, ਜਿਹਦੇ ਵਿੱਚ ਸਾਡੀ ਲੈਜਿਸਲੇਟਿਵ ਆਉਂਦੀ ਹੈ, ਐਗਜ਼ੀਕਿਊਟਿਵ ਆਉਂਦੀ ਹੈ, ਜੁਡੀਸ਼ਰੀ ਆਉਂਦੀ ਹੈ।
ਹੂੰ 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 ਲਾਸਟ 2 ਮਿੰਟ ਨੇ ਰਿਪਨ ਜੀ ਤੁਹਾਡੇ ਕੋਲ, ਮੇਰੇ ਕੋਲ ਵਾਈਂਡ ਅਪ ਕਰਨ ਦਾ ਸਮਾਂ ਹੋ ਗਿਆ, ਜਲਦੀ ਆਪਣੀ ਗੱਲ ਖਤਮ ਕਰਿਓ ਜੀ।
ਇਹ ਤਿੰਨੇ ਬਾਡੀਜ਼ ਜਿਹੜੀਆਂ ਕੰਮ ਕਰਦੀਆਂ। ਹਾਂ, ਨਹੀਂ, ਮੈਂ ਉਹੀ ਗੱਲ ਕਰਦਾ ਜੀ, ਉਹੀ ਗੱਲ ਕਰਦਾ ਕਿ ਸਾਡੀ ਜਿਹੜੀ ਪਾਰਟੀ ਹੈ, ਦੇਖੋ ਜ਼ੀਰੋ ਟੋਲਰੈਂਸ ਦੀ ਪਾਰਟੀ ਹੈ।
ਹੂੰ
ਸਾਡੇ ਕੋਲ ਜਿਹੜਾ ਉਹਨਾਂ ਦਾ ਰਿਪੋਰਟ ਕਾਰਡ ਰਿਹਾ ਹੁਣ ਤੱਕ, ਅਸੀਂ ਸ਼ਲਾਘਾ ਕੀਤੀ, ਸਾਡੀ ਸਰਕਾਰ ਨੇ ਸ਼ਲਾਘਾ ਕੀਤੀ ਹੈ ਤਾਂ ਉਹਨਾਂ ਦੇ ਕੰਮ ਨੂੰ ਦੇਖ ਕੇ ਕੀਤੀ ਹੈ ਜੀ।
ਹੂੰ ਹੂੰ ਜੀ।
ਜੇ ਉਹ ਕੋਈ ਮਤਲਬ ਕੋਈ ਅੰਡਰ ਦਾ ਟੇਬਲ ਕੋਈ ਉਹ ਕੋਈ ਗਲਤ ਗੱਲਾਂ ਜਾਂ ਕੋਈ ਕਰਪਸ਼ਨ ਵਗੈਰਾ ਸਿਸਟਮ ਕਰ ਰਹੇ ਸੀ, ਜਿਹੜੀ ਚੀਜ਼ ਉਹ ਨਹੀਂ ਨਿਕਲ ਕੇ ਆਈ ਪਹਿਲਾਂ, ਹੁਣ ਉਹ ਨਿਕਲ ਕੇ ਆ ਗਈ, ਤਾਂ ਅਸੀਂ ਅਸ਼ੋਰ ਕਰਦੇ ਹਾਂ ਕਿ ਜੋ ਕੋਈ ਵੀ ਸਾਡੀ ਪੰਜਾਬ ਗਵਰਨਮੈਂਟ ਦੀ ਇਹਦੇ ਵਿੱਚ ਰਿਕੁਆਇਰਮੈਂਟ ਹੋਊਗੀ, ਅਸੀਂ ਜੀ ਉਸ ਤੋਂ ਨਹੀਂ ਭੱਜਾਂਗੇ, ਅਸੀਂ ਉਹ ਜਿਹੜੀ ਹੈਗੀ ਆ ਪੂਰੀ ਕਰਾਂਗੇ।
ਹੂੰ ਹੂੰ ਹੂੰ
ਦੂਜੀ ਗੱਲ ਮੇਰੀ ਬੇਨਤੀ,
ਸਵਾਲ ਭੱਜਣ ਦਾ ਨਹੀਂ ਹੈ, ਸਵਾਲ ਇਹ ਹੈ ਕਿ ਤੁਹਾਡੀ ਨੱਕ ਥੱਲੇ ਇਹ ਸਭ ਕੁਝ ਹੁੰਦਾ ਰਿਹਾ ਤੇ ਪਤਾ ਕਿਵੇਂ ਨਹੀਂ ਚੱਲਿਆ? ਕਾਂਗਰਸ ਦੇ ਵੱਲੋਂ ਇਹ ਸਵਾਲ ਚੁੱਕਿਆ ਜਾ ਰਿਹਾ ਹੈ।
ਦੇਖੋ ਜੀ, ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜੇ ਅਸੀਂ ਕਰਪਸ਼ਨ ਨੂੰ ਗਰਾਸ ਰੂਟ ਲੈਵਲ ਤੱਕ ਜਿਹੜੀ ਪਹੁੰਚੀ ਹੋਈ ਹੈ ਜੀ, ਉਹਨੂੰ ਖਤਮ ਕਰਨ ਦੇ ਵਿੱਚ ਲੱਗੇ ਹੋਏ ਆ।
ਹੂੰ ਠੀਕ ਹੈ,
ਕਈ ਵਾਰੀ ਕਈ ਚੀਜ਼ਾਂ ਆਸੇ-ਪਾਸੇ ਰਹਿ ਜਾਂਦੀਆਂ, ਉਹ ਧਿਆਨ ਦੇ ਵਿੱਚ ਨਹੀਂ ਆਉਂਦੀਆਂ, ਬਟ ਡੈਫੀਨੇਟਲੀ ਕੋਈ ਵੀ ਚੀਜ਼ ਧਿਆਨ ਦੇ ਵਿੱਚ ਆਉਂਦੀ ਹੈ ਜੀ, ਉਹਨੂੰ ਆਪਾਂ ਛੱਡਾਂਗੇ ਨਹੀਂ ਜੀ।
ਠੀਕ ਹੈ, ਤੁਹਾਡਾ ਜਵਾਬ ਆ ਗਿਆ ਮੇਰੇ ਕੋਲ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਗੈਸਟ ਦਾ ਮੇਰੇ ਨਾਲ ਜੁੜਨ ਦੇ ਲਈ, ਇਸ ਮੁੱਦੇ ਤੇ ਚਰਚਾ ਕਰਨ ਦੇ ਲਈ। ਸਮਾਂ ਸਮਾਪਤ ਹੋ ਗਿਆ, ਵਾਈਂਡ ਅਪ ਕਰਨ ਦਾ ਸਮਾਂ ਆ ਗਿਆ। ਧੰਨਵਾਦ ਬਹੁਤ ਬਹੁਤ। ਕੱਲ ਫੇਰ ਪਰਤਾਂਗੇ, ਗੱਲ ਕਰਾਂਗੇ ਪੰਜਾਬ ਦੀ ਨਵੇਂ ਮੁੱਦੇ ਦੇ ਨਾਲ। ਧੰਨਵਾਦ।